40 ਸਾਲਾਂ ਦੀ ਸੇਵਾ ਤੋਂ ਬਾਅਦ ਮੈਨੂੰ ਗੱਦੇ ਦੇ ਉੱਤੇ ਬਿਠਾ ਕੇ ਪੰਚ ਤੋਂ ਬਾਹਰ ਕੱਢਣਾ ਇਹ ਤੁਹਾਡੀ ਮਰਜ਼ੀ ਹੈ ਮੈਂ ਕਰਦੇ ਜੀ ਗੱਲ ਗੱਲ ਦੀ ਸੌਰੀ ਕਰਨ ਨੂੰ ਤਿਆਰ ਹਾਂ ਅੱਜ ਬਹੁਤ ਸਾਰੇ ਸਿੱਖ ਇੰਦੇ ਆ ਜਿਸ ਸਰਬਜੀਤ ਸਿੰਘ ਫਰੀਦਕੋਟ ਦੀ ਸੀ ਛੱਡ ਦਿਓ ਹੁਸੀਂ ਪਾਰਟੀ ਬਦਲੋ ਜਿਹੜਾ ਕੈਂਡੀਡੇਟ ਸਦਾ ਬਲਦੇਵ ਸਿੰਘ ਨਾਲਾਰੇ ਉਹ ਪਾਰਟੀ ਦਾ ਸਾਡੀ ਸਿਮਰਨਜੀਤ ਸਿੰਘ ਤੇ ਕੋਈ ਸ਼ਕਤੀ ਨਹੀਂ ਹੈ ਤਾਲ ਦੀ ਤੇ ਮੈਂ ਤੋਂ ਅੱਜ ਜਵਾਬ ਮੰਗਦਾ ਗੁਰਦੁਆਰਾ ਸਾਹਿਬ ਦੇ ਵੱਡੇ ਵੱਡੇ ਪ੍ਰਧਾਨਾਂ ਤੋਂ ਜਿਹੜੇ ਅੱਜ ਤੁਸੀਂ ਇੱਕ ਵਾਰ ਮੇਰੇ ਉੱਤੇ ਕਰ ਰਹੇ ਹੋ ਕਿ ਇਹ ਤੁਸੀਂ ਕਲੀਅਰ ਕਰੋ ਕਿ ਤੁਸੀਂ ਇਸ ਜਿਹੜਾ ਜ਼ੁਲਮ ਸਿੱਖਾਂ ਦੇ ਉੱਤੇ 40 ਸਾਲਾਂ ਤੋਂ ਕਰਿਆ ਹੈ ਤੁਸੀਂ ਕੀ ਕੀ ਤਾਂ ਅਸੀਂ ਕੀ ਕੀ ਤਾਂ ਤੇ ਮੈਂ ਅੱਜ ਬੋਲ ਰਿਹਾ ਹਾਂ ਤੇ ਸਾਹ ਸਰਬਜੀਤ ਸਿੰਘ ਕਦੇ ਵੀ ਆਪਣੇ ਪਾਪਾ ਸੁਦਰ ਬੀਨ ਸਿੰਘ ਜੀ ਦੀ ਪਰਸਿਤੇ ਮਿਆਏ ਯਾਦ ਕੇ ਅਸੀਂ ਦਿੱਲੀ ਦੇ ਵਿੱਚ ਪੜ ਹਿੰਦੂਤਵਾ ਦਾ ਜਿੱਥੇ ਸਾਡੇ ਤੇ ਸ਼ਰਧਤ ਵੀ ਹੋਇਆ ਹਰੇਕ ਸਾਲ ਉਹਨਾਂ ਦੀ ਪਰਸਿਮਨ ਹੁੰਦੇ ਤੇ ਤੁਹਾਡੇ ਕੋਲ ਮੈਂ ਦਸਤਾਵੇਜ਼ ਵੀ ਪੇਸ਼ ਕਰੂੰਗਾ ਜਿਹੜਾ ਅਸੀਂ 3rd of India ਨੂੰ ਲਿਖਿਆ ਕਿ ਇੰਦਰਾ ਗਾਂਧੀ ਜੱਟ ਦੇ ਵਿੱਚ ਇੱਕ ਕਨਾਲ ਜਗ੍ਹਾ ਦਿੱਤੀ ਜਾਏ ਜਿੱਥੇ ਅਸੀਂ ਇਹ ਚ ਹੀਤੰਦਰ ਸਿੰਘ ਦਾ ਗੁਰਦੁਆਰਾ ਅਸਾਰੀ ਸਦਾ ਬੀਮ ਸਿੰਘ ਦਾ ਸਤਵੰਤ ਸਿੰਘ ਦਾ ਸਾਰਾ ਇਤਿਹਾਸ ਹੈ ਦੋ ਜਹਾ ਦਾ ਸਾਥ ਸੰਗਤ ਜੀ ਅਸੀਂ ਇਹ ਕੁਝ ਕਰ ਸਕਦੇ ਭਾਇ ਕੁਕੀ ਕਾਉਚਾ ਭਾਇ ਕੁਕੀ ਫਟੇ ਮੈਂ ਅੰਤ ਤੋਂ ਤਾਸ ਸਿਮਰਜੀਤ ਜੂਮਾਨ ਅੱਜ ਸੰਗਰੂਰ ਤੋਂ ਤੁਹਾਡੇ ਨਾਲ ਨਿੱਜੀ ਦਰਨਾ ਕਰ ਰਿਹਾ ਹਾਂ ਅੱਜ ਮਹੀਤੀ ਸਤੈਤ੍ਰਿਕ ਹੋ ਗਈ ਹੈ ਤੇ ਰਿਕਸ਼ਨਾ ਪੈਦੀ ਜੂੰ ਨੂੰ ਗੋਰੀ ਹੈ ਜਦੋਂ ਗੁਰੂ ਹਰਗੋਬਿੰਦ ਸਾਹਿਬ ਦਾ ਸ਼ਹੀਦੀ ਦਿਵਸ ਸੀਗਾ ਔਰ ਇੰਦਰਾ ਗਾਂਧੀ ਦੀ ਬੀਜਪੀ ਵਰਤਾਨੀਆਂ ਤੇ ਰੂਸ ਨੇ ਮਿਲ ਰਹੀ ਹੈ ਦੇਖੇ ਦਰਬਾਰ ਸਾਹਿਬ ਦੇ ਉੱਤੇ ਹਮਨੇ ਕੀਤੇ ਸੀਗੇ ਤਕਤੀ ਦੀ ਮੁਬਾਰੀ ਹੈ ਕੱਲ 50 ਡਿਗਰੀ ਸੈਲਸੀਅਸ ਤਾਪਮਾਨ ਸੀਗਾ ਜਦੋਂ ਅਸੀਂ ਪਾਈ ਲੱਖੇ ਦੀ ਰੂਟ ショ ਕਰ ਰਹੇ ਸੀਗੇ 40 ਸਾਲ ਹੋ ਗਏ ਮੈਨੂੰ ਮੈਂ ਪੰਚ ਦੀ ਸੇਵਾ ਕੀਤੀ ਹੈ ਕੋਈ ਮੇਰੇ ਉੱਤੇ ਦਾਗ ਨਹੀਂ ਲੱਗਿਆ ਹੈਗਾ ਪਰ ਅੱਜ ਮੈਂ ਦੱਸਣਾ ਚਾਹੁੰਦਾ ਕਿ ਗੁਰਚਰਨ ਸਿੰਘ ਪੁੱਤਰ ਸਾਡੇ ਕੈਂਡੀਡੇਟ ਹੈਗੇ ਹੈ ਫਰੋਜ਼ ਬੁੱਤੇ ਉਹ ਬਹੁਤ ਅੱਛੇ ਇਮਾਨਦਾਰ ਨੌਜਵਾਨ ਨੇ ਕੰਮ ਕਰਨ ਵਾਲੇ ਹੈ ਕਿਰਤ ਕਰਨ ਵਾਲੇ ਹੈ ਫਰੋਜ਼ਪੁਰ ਦੇ ਜਸਦਾਰ ਹੈ ਤੇ ਸਾਰਾ ਨਾਟਕ ਬਹੁਤ ਅੱਛੀ ਤਰ੍ਹਾਂ ਸਾਮਰਈਏ ਉਹ ਸਾਡੇ ਕੈਂਡੀਡੇਟ ਫਰੋਜ਼ਪੁਰ ਤੋਂ ਆ। ਉਹਨਾਂ ਦੇ ਵੀ ਕੈਂਡੀਡੇਟਸ ਦੇ ਵਿੱਚ ਜਿਹੜੇ ਲੋਕ ਸੰਤ ਜਨੈਲ ਸਿੰਘ ਭਿੰਡਰਾ ਵਾਲਿਆਂ ਦੀ ਸ਼ਹਾਦਤ ਤੋਂ ਬਾਅਦ ਸੰਤਾਂ ਦੀ ਸੋਚ ਤੋਂ ਵਿਛੜ ਗਏ ਸੀਗੇ ਉਹ ਅੱਜ ਇਕੱਠੇ ਹੋ ਗਏ ਐ ਇੱਕ ਮੰਚ ਦੇ ਉੱਤੇ ਬੇਸ਼ੱਕ ਸੰਤ ਮਹਾਰਾਜ ਤਰਤਾਲ ਸਿੰਘ ਦਾ ਪਰਿਵਾਰ ਹੋਵੇ ਬੇਸ਼ੱਕ ਸੰਤ ਜਗਨ ਸਿੰਘ ਪਿੰਗਾਂ ਵਾਲੇ ਦਾ ਪਰਿਵਾਰ ਹੋਵੇ ਸਾਡੇ ਸਿੱਖ ਮਜ਼ਬਬ ਦੇ ਵਿੱਚ ਪਰ ਜਿਹੜੇ ਪਰਿਵਾਰ ਹੁੰਦੇ ਐ ਉਹਨਾਂ ਦੀ ਮਹੱਤਤਾ ਨਹੀਂ ਹੁੰਦੀ ਗੁਰੂ ਨਾਨਕ ਸਾਹਿਬ ਨੇ ਆਪਣੇ ਸਹਿਜਾਦਿਆਂ ਨੂੰ ਦਿੱਤੀ ਨਹੀਂ ਸੀ ਦਿੱਤੀ ਗੁਰੂ ਹਰਗੋਬਿੰਦ ਸਾਹਿਬ ਵੀ ਆਪਣੇ ਸਹਿਜਾਦਿਆਂ ਤੋਂ ਨਾਰਾਜ਼ ਹੋ ਗਏ ਸੀ ਇਸ ਤਰ੍ਹਾਂ ਇਸ ਸਿੱਟੇ ਅੰਦਰ ਵਿੱਚ ਭਾਵੇਂ ਅਕਾਲੀ ਧਰਮ ਨਹੀਂ ਚੱਲ ਸਕਦਾ ਮਸਾਲ ਚੜੀ ਸੰਗ ਤੇ ਯੁੱਧ ਤੋਂ ਬਾਅਦ ਅਸੀ ਪਰਵਾਹ-ਵਾਹ ਤੋਂ ਬਾਅਦ ਬਾਹਰ ਇਹ ਪਾਰਟੀ ਨੂੰ ਕੱਢਿਆ ਹੈਗਾ ਅੱਜ ਬੜੀ ਮੁਸ਼ਕਲ ਆ ਪੈਨਰ ਤੇ ਇਹ ਸਾਡੇ ਜਿਹੜੇ ਕੈਂਡੀਡੇਟ ਹੈ ਉਹਨਾਂ ਦੇ ਉੱਤੇ ਤੀਰ ਮਾਰ ਰਹੇ ਆ ਫ੍ਰੀਕ ਕੋਰਟ ਤੋਂ ਸਾਡਾ ਬਲਦੇਵ ਸਿੰਘ ਡਗੜਾ ਖੜਾ ਹੋਇਆ ਹੈ ਜਿਹੜਾ ਬਹੁਤ ਇਮਾਨਦਾਰ ਹੈ ਤੇ ਇਸ ਨੂੰ ਪਾਰਟੀ ਨੇ ਅਨਾਉਂਸ ਕੀਤਾ ਹੈ ਕੈਂਡੀਡੇਟ ਉਸ ਤੋਂ ਬਾਅਦ ਇਹ ਜਿਹੜੇ ਬਾਡੀ ਤੇ ਨੇ ਇਹਨਾਂ ਨੇ ਸਰਬਜੀਤ ਸਿੰਘ ਨੂੰ ਉੱਥੇ ਆ ਕੇ ਖੜਾ ਕਰਤਾ ਅਸੀਂ ਸਰਬਜੀਤ ਸਿੰਘ ਦੀ ਨੂੰ ਦੋ ਵਾਰੀ ਬਠਿੰਡੇ ਤੋਂ ਇਲੈਕਸ਼ਨ ਲੜਾਏ ਐ ਬੜੀ ਕਾਮਯਾਬੀ ਨਾਲ ਲੜਾਏ ਐ ਇਹ ਆਪਣੀ ਪਾਰਟੀ ਨੂੰ ਛੱਡ ਗਏ ਸੀਗੇ ਔਰ ਫੇਰ ਇਹਨਾਂ ਕੰਮ ਨੂੰ ਨਹੀਂ ਦੇਖਿਆ ਉਸ ਤੋਂ ਬਾਅਦ ਸੌ ਸਰਜੀਤ ਸਿੰਘ ਨੇ ਮੈਨੂੰ ਮਾਵਾ ਭੈਣਾ ਧੀਆਂ ਮੇਰੇ ਘਰ ਵਾਲਿਆਂ ਜੀਆਂ ਡਾਲਾ ਕਢੀਆਂ ਮੈਂ ਕਿਸੇ ਨੂੰ ਦੱਸਿਆ ਨਹੀਂ ਮੈਂ ਕੋਈ ਐਕਸ਼ਨ ਹੀ ਨਹੀਂ ਲਿਆ ਮੈਂ ਖਮੋਸ਼ ਰਿਹਾ ਅੱਜ ਬਹੁਤ سارے ਸਿੱਖ ਵੰਦੇ ਆ ਕਿ ਸਰਬਜੀਤ ਸਿੰਘ ਨੂੰ ਫਰੀਦਕੋਟ ਦੀ ਸੀ ਛੱਡ ਗਏ ਅੱਜ ਸੇ ਪਾਰਟੀ ਬੰਦੋ ਜਿਹੜਾ ਕੈਂਡੀਡੇਟ ਸਰਦਾਰ ਬਲਦੇਵ ਸਿੰਘ ਨਾ ਪਰਿਆ ਉਹ ਪਾਰਟੀ ਦਾ ਅਰਸਾ ਜੀ ਸਿਮਰਨਜੀਤ ਸਿੰਘ ਤੇ ਕੋਈ ਸ਼ਕਤੀ ਨਹੀਂ ਹੈ ਤਾਰਨ ਦੀ ਤੇ ਸਾਹ ਸਰਪਜੀਤ ਸਿੰਘ ਫਦੇ ਵੀ ਆਪਣੇ ਪਾਪਾ ਸਰਦਾਰ ਬਿਆਮ ਸਿੰਘ ਸ਼ਹੀਦ ਦੀ ਪਰਸੀ ਤੇ ਨਹੀਂ ਆਏ ਜਦ ਕੇ ਅਸੀਂ ਦਿੱਲੀ ਦੇ ਵਿੱਚ ਕੜ ਹਿੰਦੂਤਵਾ ਦਾ ਜਿੱਥੇ ਸਾਡੇ ਤੇ ਸ਼ਹਾਦਤ ਵੀ ਹੋਇਆ ਹਰ ਇੱਕ ਸਾਲ ਉਹਨਾਂ ਦੀ ਪਰਸੀ ਮਨ ਹੁੰਦੇ ਤੇ ਤੁਹਾਡੇ ਕੋਲੇ ਮੈਂ ਦਸਤਾਵੇਜ਼ ਵੀ ਪੇਸ਼ ਕਰੂੰਗਾ ਜਿਹੜਾ ਅਸੀਂ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਲਿਖਿਆ ਕਿ ਇੰਦਰਾ ਗਾਂਧੀ ਦੇ ਘਰ ਦੇ ਵਿੱਚ ਇੱਕ ਕਨਾਲ ਜਗ੍ਹਾ ਦਿੱਤੀ ਜਾਏ ਜਿੱਥੇ ਅਸੀਂ ਇਹ ਤਿੰਨ ਸ਼ਹੀਦਾਂ ਦਾ ਸ਼ੀਤ ਘਰ ਗੁਰਦੁਆਰਾ ਅਸਾਰੀ ਸਰਦਾਰ ਬਿਆਮ ਸਿੰਘ ਦਾ ਸਤਵੰਤ ਸਿੰਘ ਦਾ ਸਰਦਾਰ ਏ ਸਿੰਘ ਦਾ ਇਹ ਤੋਂ ਜ਼ਿਆਦਾ ਸਾਧ ਸੰਗਤ ਜੀ ਅਸੀਂ ਇਹ ਕੁਝ ਕਰ ਸਕਦੇ ਜੇ ਮੈਨੂੰ 40 ਸਾਲਾਂ ਦੀ ਸੇਵਾ ਤੋਂ ਬਾਅਦ ਮੈਨੂੰ ਗੱਦੇ ਦੇ ਉੱਤੇ ਬਿਠਾ ਕੇ ਪੰਚ ਤੋਂ ਬਾਹਰ ਕੱਢਣਾ ਇਹ ਤੁਹਾਡੀ ਮਰਜ਼ੀ ਹੈ ਮੈਂ ਕਦੇ ਜੀ ਗੱਦੇ ਜੀ ਸੌਰੀ ਕਰਨ ਨੂੰ ਧਿਆਨ ਪਰ ਪਾਰਟੀ ਦੇ ਡਿਸਪਲਿਨ ਚ ਤੁਸੀਂ ਦੱਸ ਦਿਓ ਜੇ ਤੁਸੀਂ ਕਿਸੇ ਨੇ ਵੀ ਜਿਹੜੇ ਹਿੰਦ ਹਕੂਮਤ ਨੇ ਜਨਰਲ ਰੱਦ ਵਿੱਚ ਨੇਜਰ ਮਲਕ ਸਖਦੂਲ ਸਿੰਘ ਕਤਲ ਕੀਤਾ ਹੈ ਕਿਸ ਨੇ ਉਹਦਾ ਨਾਮ ਲਿਆ ਜਿਹੜੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜ ਬਾੜ ਰੋਡੇ ਹਿੰਦੂ ਕਪਤ ਨੇ ਕਤਲ ਕੀਤਾ ਹੈ ਉਹਨਾਂ ਦਾ ਨਾਮ ਲਿਆ ਤੇ ਤੇ ਯੂਕੇ ਦੇ ਵਿੱਚ ਅਫਤਾਰ ਸਿੰਘ ਖੰਡੇ ਨੂੰ ਕਤਲ ਕੀਤਾ ਕਿਸੇ ਨੇ ਤੋਂਡੇ ਵਿੱਚੋਂ ਉਹਨਾਂ ਦਾ ਨਾਮ ਲਿਆ ਕਿਸ ਨੇ ਹਰਿਆਣਾ ਦੇ ਵਿੱਚ ਦੀਪ ਸਿੰਘ ਸਿੱਧੂ ਜਿਹੜਾ ਐਕਸੀਡੈਂਟ ਦਿਖਾ ਕੇ ਹਿੰਦੂਕੂਮਤ ਨੇ ਕਤਲ ਕੀਤਾ ਉਹਦਾ ਨਾਂ ਲਿਆ ਕਿਸੇ ਨੇ ਵੀ ਪੰਜਾਬ ਦੇ ਵਿੱਚ ਮੂਸੇਵਾਲ ਨੂੰ ਜਿਸ ਨੇ ਹਕੂਮਤ ਨੇ ਕਤਲ ਕੀਤਾ ਕਿਸੇ ਦੇ ਨਾਂ ਲਿਆ ਜੇ ਨਹੀਂ ਲਿਆ ਤੇ ਮੈਂ ਤੋਂ ਅੱਜ ਜਵਾਬ ਮੰਗਦਾ ਗੁਰਦੁਆਰਾ ਸਾਹਿਬ ਦੇ ਵੱਡੇ ਵੱਡੇ ਪ੍ਰਧਾਨਾਂ ਤੋਂ ਜਿਹੜੇ ਅੱਜ ਤੁਸੀਂ ਇਖਬਾਰ ਮੇਰੇ ਉੱਤੇ ਕਰ ਰਹੇ ਹੋ ਕਿ ਇਹ ਤੁਸੀਂ ਕਲੀਅਰ ਕਰੋ ਕਿ ਤੁਸੀਂ ਇਸ ਜਿਹੜਾ ਜ਼ੁਲਮ ਸਿੱਖਾਂ ਦੇ ਉੱਤੇ 40 ਸਾਲਾਂ ਤੋਂ ਕਰਿਆ ਤੁਸੀਂ ਕੀ ਕੀਤਾ ਅਸੀਂ ਕੀ ਕੀਤਾ ਤਦੇ ਮੈਂ ਅੱਜ ਬੋਲ ਰਿਹਾ ਹਾਂ ਅੱਜ ਸਾਡੇ ਅਮਨਪਾਲ ਸਿੰਘ ਜੀ ਦੇ ਦਿਹਾੜੇ ਤੋਂ ਖੜੇ ਹੈ ਉਹਨਾਂ ਨੂੰ ਉਹਨਾਂ ਦੇ ਖਿਲਾਫ ਇੱਕ ਵੱਡੇ ਪਰਵਾੜ ਨੇ ਆਪਣਾ ਬਰਾੜ ਬੰਦਾ ਖੜਾ ਕਰ ਦਿੱਤਾ ਹੈਗਾ ਇਸੇ ਤਰ੍ਹਾਂ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਫਰੋਸ ਪੋਰਟੋਵੀ ਸਾਡੀ ਪਾਰਟੀ ਦੇ ਵਿਰੋਧ ਵਿੱਚ ਖੜਾ ਕੀਤਾ ਜਾਵੇ ਫ੍ਰੀਟਪੋਰਟ ਦਾ ਮੈਂ ਤੁਹਾਨੂੰ ਦੱਸ ਸੁਖਿਆ ਜੇਤਾ ਮੈਨੂੰ ਹੁਣ ਤੁਸੀਂ ਖੋਤੇ ਤੇ ਚੜਨਾ ਤੁਹਾਡੀ ਮਰਜ਼ੀ ਹੈ ਪਰ ਮੈਂ ਆਪਣੇ ਪੰਥ ਦੇ ਕਹਿਦੇ ਤੋਂ ਇੱਕ ਮਿੰਟ ਇੱਕ ਸਟਿੰਕ ਦੇਗਣੂ ਤਿਆਰ ਨਹੀਂ ਹੈ ਤੁਹਾਨੂੰ ਚੰਗਾ ਲੱਗਦਾ ਹੈ ਮਾਰਾ ਲੱਗਦਾ ਹੈ ਇਹ ਤੁਸੀਂ ਦੇਖਣਾ ਪਰ ਬਾਰ ਬਾਰ ਦੇ ਵਿੱਚ ਜਾਂ ਜਿਹੜੇ ਸੰਤਾਂ ਨੂੰ ਕਹਿੰਦੇ ਸੀਗੇ ਕਿ ਅਸੀਂ ਉਹਨਾਂ ਦੇ ਨਾਲ ਸ਼ਹਾਦਤ ਲਵਾਂਗੇ ओ अज कांग्रेस बीजेपी बादल आम आदमी पार्टी की बुकल बढ़ गई है और संत महाराजा महाराज करतार सिंह के पोता चढ़क सिंह फरीदकोट सा पार्टी के कैंडेट के विरुद्ध कैंपेनिंग कर रहे हैं मेरा कहने का मतलब है कि मैं अपना रिकॉर्ड पूरा क्लेयर किया और दसिया तो कि ਜੇ ਤੁਸੀਂ ਪੰਥ ਨੂੰ ਨਹੀਂ ਚਲਾਉਣਾ ਜਿਵੇਂ ਮਾਸਟਰ ਤਾਰਾ ਸਿੰਘ ਨੇ ਨਹੀਂ ਚਲਾਇਆ ਜਿਵੇਂ ਸੰਤ ਫਤੇ ਸਿੰਘ ਨੇ ਨਹੀਂ ਚਲਾਇਆ ਜਿਵੇਂ ਬਾਦਲਾ ਨੇ ਨਹੀਂ ਚਲਾਇਆ ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਨਹੀਂ ਚਲਾਇਆ ਫਿਰ ਤੁਹਾਡੀ ਮਰਜ਼ੀ ਹੈ ਅਸੀਂ ਸੰਤ ਜਰਨੈਲ ਸਿੰਘ ਭਿਜਣਾ ਬਾਲ ਦੇ ਨਾਲ 40 ਸਾਲ ਤੋਂ ਬਹੁਤ ਆਹ ਇਤਿਹਾਸ ਚੱਲ ਰਹੇ ਹਨ ਚੱਲਾਂਗੇ ਨੇ ਅਬੇ ਛੱਡਾਵੇ ਮੈਂ ਆਇ ਕੋ ਸਰ ਅਸੀਂ ਪੰਜਾਬ ਨਹੀਂ ਛੱਡਣਾ 1999 ਦੇ ਵਿੱਚ ਭੰਟ ਨੇ ਮੈਨੂੰ ਹੰਸੀਦੇਵ ਭੰਡੇ ਤੋਂ ਚੜਾਇਆ ਸੀਗਾ ਮੈਨੂੰ ਨੇਪਰਲਮੈਂਟ ਉਪਰ ਮਤਾਦਨ ਕਰਾਇਆ ਸੀ ਮਾਝੀ ਜੀ ਤੱਕ ਦੀ ਸੀ ਜੁਫੇ ਮੈਂ ਜਨਮ ਹੈ ਮੈਂ ਉਹਨਾਂ ਦੀ ਰਵਾਇਤ ਦੇਖਦਾ ਹੈ ਉਹਨਾਂ ਦਿਨਾਂ ਦੇ ਵਿੱਚ ਅਮੀਰ ਹੋਏ ਤਰੀਬ ਹੋਏ ਸਾਡੇ ਵਿੱਚ ਇੱਕ ਬੋਛਾ ਜਿਹਾ ਰਕਦੇ ਸੀਗੇ ਪੈਰੀਆਂ ਤੋਂ ਪਛਲੇ ਹੋਂਲੇ ਇੱਟਾਂ ਦੇ ਹੋਂਲੇ ਰਾਸ਼ਨ ਦੇ ਹੋਂਨ ਦੇ ਲਈ ਤੇ ਜੋ ਮੈਂ ਉਸ ਵੇਲੇ ਸਿੱਖਿਆ 40 ਨੂੰ ਕਹਿੰਦੇ ਤਾਂ ਹੈਗੇ ਆ ਕਿ ਤੂੰ ਬੇਵਕੂਫ ਹੈ ਪਰ ਨਹੀਂ 40 ਜਿੰਨਾ ਸਿਆਣਾ ਤੇ ਕਲੇਵਰ ਐਨੀਮਲ ਜਾਂ ਵਰ ਫੈਲੀ ਜੀ ਡੀ ਵੀ ਪਹੀਏ ਤੋਂ ਡੰਡੀ ਤੋਂ ਉਹਦਾ ਪੈਰ ਫਿਰ ਤਿੱਡੇ ਉਹ ਉਸ ਡੰਡੀ ਤੋਂ ਪਹੀਏ ਤੋਂ ਪੇਛਾ ਖੋ ਗਿਆ ਕਥਮਨ ਦੁਖ ਉਹ ਉਸ ਡੰਡੀ ਦੇ ਰਸਤੇ ਕਦੇ ਨਹੀਂ ਫਿਰਦਾ ਸੀ ਤੇ ਜੇ ਮੈਨੂੰ ਕੋਰੇ ਦੀ ਸਵਾਰੀ ਕਰਨੀ ਛੋਣੀ ਸਮਾਂ ਇਧਾਰੇ ਮੇਰੇ ਕੋਲੇ ਇੰਟੈਲੀਜੈਂਸ ਹੈਗੀ ਹੈ ਮੈਂ ਫੇਰ ਉੱਠ ਪਾਉਂਗਾ ਪਰ ਐਸਾ ਜੇ ਮੈਨੂੰ ਤੁਸੀਂ ਦੇਖਣਾ ਚਾਹੁੰਦੇ ਹੋ ਇਹ ਮੈਂ ਨਹੀਂ ਟਿਕਣਾ ਹੈਗਾ ਮੇਰੇ ਕੋਲ ਇਹ ਬਾਰੇ ਕੋਈ ਦਿੱਕਤ ਹੈ ਸੰ ਜਰਨਲ ਸਿੰਘ ਨਾਮ ਵਾਲੀ ਵੀ ਸੋਚ ਹੈ ਲੈ 10 ਮਿੰਟ ਬਾਅਦ ਸ਼ੋਕਾ ਉੱਠਾਂ ਮੈਂ ਇੰਗਲਿਸ਼ ਸਿੱਖਾਂ ਉਹ ਦੋ ਪਾਠ ਚੜ੍ਹੇ ਵਾਹੇ ਬਿਚਿਤ ਕਾਉਂਸਲਸ ਵਾਈਟ ਹੈ